ਡਿਮਾਂਡ ਵੱਧਦੀ ਗਈ ਕਣਕ ਦੀ, ਚੌਲਾਂ ਦੀ ਜੀ ਤੇ ਮੂੰਗੀ ਦੀ, ਤੇ ਮੈਨੇ ਉੱਦਾਂ ਉੱਦਾਂ ਏਰੀਆ ਵਧਾ ਲਿਆ ਆਪਣਾ।
ਹੂੰ
ਇੱਕ ਏਕੜ ਤੋਂ ਸ਼ੁਰੂਆਤ ਕਰੀ ਸੀ, ਅੱਜ ਤਿੰਨ ਏਕੜ ਦੀ ਮੈਂ ਜ਼ਹਿਰ ਮੁਕਤ ਖੇਤੀ ਕਰ ਰਿਹਾ। ਇਹ ਜੋ ਸਰਟੀਫਿਕੇਸ਼ਨ ਆ, ਪੀ ਏ ਯੂ ਨੇ ਦੋ ਕੈਟੇਗਰੀਆਂ ਦੇ ਵਿੱਚ ਵੰਡਿਆ ਇਹਨੂੰ, ਇੱਕ organic, ਇੱਕ ਸੇਫ ਫੂਡ। ਆਪਣੀ ਜੋ ਇਹ ਹੈਗੀ ਆ ਸੇਫ ਫੂਡ ਦੀ ਸਰਟੀਫਿਕੇਸ਼ਨ ਹੋਈ ਹੋਈ ਆ ਜੀ। ਤੇ ਇਸ ਦੇ ਵਿੱਚ ਕੀ ਆ, ਆਪਾਂ ਨੇ ਜੋ ਇਹਦੇ ਵਿੱਚ ਕੋਈ ਪੈਸਟੀਸਾਈਡ ਨਹੀਂ ਵਰਤਣਾ, ਜਿਵੇਂ ਕੋਈ ਗੁੱਲੀ ਡੰਡੇ ਤੋਂ ਕਣਕ ਦੇ ਵਿੱਚ ਕੋਈ ਸਪਰੇਅ ਨਹੀਂ ਕਰਨੀ ਹੈ।
ਹੂੰ
ਕਣਕ ਵੀਰ ਜੀ ਹੁਣ ਦੇਖੋ, ਮੈਂ ਚਾਲੀ ਰੁਪਏ ਕਿਲੋ ਕਣਕ ਮੈਂ ਸੇਲ ਕਰ ਰਿਹਾ, ਕਿੱਥੇ ਹੁਣ ਬਾਈ ਰੁਪਏ ਸਰਕਾਰੀ ਰੇਟ ਆ, ਡਬਲ ਹੋ ਗਿਆ। ਜੇ ਆਪਣਾ ਪੰਜਾਹ ਹਜ਼ਾਰ ਦੀ ਲਾ ਲਓ, ਜੇ ਦੋ ਹਜ਼ਾਰ ਰੁਪਇਆ ਰੇਟ ਹੋਵੇ ਕੁਆਂਟਲ ਦਾ ਸਰਕਾਰੀ, ਪੰਜਾਹ ਹਜ਼ਾਰ ਦੀ ਹੋਈ ਮੇਰੀ ਲੱਖ ਦੀ ਵਿਕ ਰਹੀ ਆ, ਡਬਲ ਹੋ ਗਈ, ਮੈਨੂੰ ਤਾਂ ਫਾਇਦਾ ਹੀ ਇਹ ਚੀਜ਼ ਦਾ।
ਬਿਲਕੁਲ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਪੰਜਾਬ ਵਿੱਚ ਰਵਾਇਤੀ ਫਸਲਾਂ ਵੱਡੇ ਪੈਮਾਨੇ ਤੇ ਕੀਤੀ ਜਾਂਦੀਆਂ ਨੇ ਤੇ ਅਕਸਰ ਉਹਨਾਂ ਅ, ਦੇ ਵਿੱਚ ਜਿਹੜਾ ਹੈਗਾ ਅ, ਰੇਹਾਂ, ਸਪਰੇਹਾਂ ਅਤੇ ਯੂਰੀਆ ਵਰਗੀਆਂ ਕੀਟਨਾਸ਼ਕ ਦਵਾਈਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਪਰ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਕਿਸਾਨ ਨਾਲ ਮਿਲਵਾਵਾਂਗੇ ਜਿਹੜੇ ਕਿ ਜ਼ਹਿਰ ਮੁਕਤ ਖੇਤੀ ਕਰਦੇ ਨੇ। ਇਸ ਵਕਤ ਜਿਹੜੇ ਮੈਂ ਖੇਤ 'ਚ ਖੜਿਆ, ਇਹ ਜਿਹੜੀ ਜ਼ਮੀਨ ਹੈ ਇਹ ਜ਼ਹਿਰ ਮੁਕਤ ਜ਼ਮੀਨ ਹੈ। ਕੜੀ ਤਪੱਸਿਆ ਨਾਲ ਇਸ ਨੂੰ ਜ਼ਹਿਰ ਮੁਕਤ ਕੀਤਾ ਗਿਆ। ਤਕਰੀਬਨ ਤਿੰਨ ਸਾਲ ਦੀ ਕੜੀ ਤਪੱਸਿਆ ਦੇ ਨਾਲ ਇਸ ਜ਼ਮੀਨ ਨੂੰ ਜ਼ਹਿਰ ਮੁਕਤ ਕੀਤਾ ਗਿਆ ਹੈ। ਕਿਸਾਨ ਹਰਦੀਪ ਸਿੰਘ ਨਾਮ ਨੇ ਜਿਹੜੇ ਕਿ ਜ਼ਹਿਰ ਮੁਕਤ ਇਹ ਖੇਤੀ ਕਰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੌਜੂਦ ਨੇ। ਅ, ਸਵਾਗਤ ਹੈ ਵੀਰ ਜੀ ਤੁਹਾਡਾ Daily Post Punjabi ਤੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੜੀ ਤਪੱਸਿਆ ਤਿੰਨ ਸਾਲ ਦੀ, ਕਿੰਨੀ ਕੁ ਔਂਕੜਾਂ ਦਾ ਸਾਹਮਣਾ ਕਰਨਾ ਪਿਆ ਇਸ ਨੂੰ ਜ਼ਹਿਰ ਮੁਕਤ ਕਰਨ ਲਈ?
ਔਂਕੜਾ ਤਾਂ ਵੀਰ ਜੀ ਇੱਦਾਂ ਸਾਨੂੰ ਜਦੋਂ ਸਟਾਰਟ ਕਰਦੇ, ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਟਾਰਟ ਕਰਿਆ ਸੀ ਇਹ, ਅਤੇ ਸਟਾਰਟਿੰਗ ਦੇ ਵਿੱਚ ਇੱਕ ਦੋ ਸਾਲ ਮੇਰਾ ਝਾੜ ਦਾ ਘਟਿਆ ਸੀ, ਪਰ ਮੈਨੇ ਆਪਣਾ ਇੱਕ ਏਕੜ ਤੋਂ ਸ਼ੁਰੂਆਤ ਕਰੀ ਸੀ।
ਹੂੰ ਜੀ।
ਸੋ ਇੱਕ ਏਕੜ ਦੀ ਚਲੋ ਜਿਵੇਂ ਆਪਾਂ ਕਣਕ ਆਪਣੇ ਘਰੇ ਰਹਿ ਜਾਂਦੀ ਆ ਖਾਣ ਨੂੰ, ਅਤੇ ਆਪਣੇ ਦੋ ਕਸਟਮਰ ਵੀ ਸੀ ਉਹ ਲੈ ਗਏ ਸੀ।
ਹੂੰ ਹੂੰ
ਉਸ ਤੋਂ ਬਾਅਦ ਚਲੋ ਜਿਵੇਂ ਜਿਵੇਂ ਨਾਮ ਬਣਦਾ ਗਿਆ ਅਤੇ ਮੇਰਾ ਡਿਮਾਂਡ ਵੱਧਦੀ ਗਈ ਕਣਕ ਦੀ, ਚੌਲਾਂ ਦੀ ਜੀ ਅਤੇ ਮੂੰਗੀ ਦੀ, ਅਤੇ ਮੈਨੇ ਉੱਦਾਂ ਉੱਦਾਂ ਏਰੀਆ ਵਧਾ ਲਿਆ ਆਪਣਾ।
ਜੀ। ਹੂੰ ਹੂੰ ਹੂੰ
ਅਤੇ ਇੱਕ ਏਕੜ ਤੋਂ ਸ਼ੁਰੂਆਤ ਕਰੀ ਸੀ, ਅੱਜ ਤਿੰਨ ਏਕੜ ਦੀ ਮੈਂ ਜ਼ਹਿਰ ਮੁਕਤ ਖੇਤੀ ਕਰ ਰਿਹਾ ਜੀ।
ਠੀਕ ਹੈ।
ਅਤੇ ਇਸ ਦੇ ਵਿੱਚ ਆਪਾਂ ਵੀਰ ਜੀ ਆਪਣੀ ਪੀ ਏ ਯੂ ਵੱਲੋਂ ਸਰਟੀਫਿਕੇਸ਼ਨ ਵੀ ਹੋਈ ਹੋਈ ਆ।
ਬਿਲਕੁਲ।
ਅਤੇ ਇਸ ਜੋ ਸਰਟੀਫਿਕੇਸ਼ਨ ਆ, ਪੀ ਏ ਯੂ ਨੇ ਦੋ ਕੈਟੇਗਰੀਆਂ ਦੇ ਵਿੱਚ ਵੰਡਿਆ ਇਹਨੂੰ, ਇੱਕ organic, ਇੱਕ ਸੇਫ ਫੂਡ।
ਜੀ।
ਆਪਣੀ ਜੋ ਇਹ ਹੈਗੀ ਆ ਸੇਫ ਫੂਡ ਦੀ ਸਰਟੀਫਿਕੇਸ਼ਨ ਹੋਈ ਹੋਈ ਆ ਜੀ।
ਹੂੰ
ਅਤੇ ਇਸ ਦੇ ਵਿੱਚ ਕੀ ਆ, ਆਪਾਂ ਨੇ ਜੋ ਇਹਦੇ ਵਿੱਚ ਕੋਈ ਪੈਸਟੀਸਾਈਡ ਨਹੀਂ ਵਰਤਣਾ, ਜਿਵੇਂ ਕੋਈ ਗੁੱਲੀ ਡੰਡੇ ਤੋਂ ਕਣਕ ਦੇ ਵਿੱਚ ਕੋਈ ਸਪਰੇਅ ਨਹੀਂ ਕਰਨੀ, ਝੋਨੇ ਦੇ ਵਿੱਚ ਕੋਈ ਤੇਲੇ ਤੋਂ ਸਪਰੇਅ ਨਹੀਂ ਕਰਨੀ ਹੈਗੀ, ਕੋਈ ਆਪਣਾ ਫੰਗੀਸਾਈਡ ਨਹੀਂ ਯੂਜ਼ ਕਰਨਾ ਹੈਗਾ।
ਹੂੰ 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 ਹੂੰ
ਇੰਸਟੈਡ ਉਹਦੇ ਉਹਦਾ ਇੱਕ ਤੋੜ ਦਿੱਤਾ ਸਾਨੂੰ ਉਹਨਾਂ ਨੇ।
ਹੂੰ ਹੂੰ
ਇੱਥੇ ਆਪਣੇ ਡਾਇਰੈਕਟਰ ਨੇ, ਡਾਇਰੈਕਟਰ ਸੋਹਣ ਸਿੰਘ ਵਾਲੀਆ ਜੀ, School of Organic Farming P A U Ludhiana ਜੀ, ਉਹਨਾਂ ਨੇ ਸਾਨੂੰ ਗਾਈਡ ਕੀਤਾ।
ਜੀ।
ਉਹਨਾਂ ਦੀ ਅੰਡਰ ਸੁਪਰਵਿਜ਼ਨ ਦੇ ਅੰਡਰ ਮੈਂ ਇਹ ਕੰਮ ਕਰ ਰਿਹਾ ਜੀ।
ਹੂੰ ਹੂੰ
ਅਤੇ ਜਿੱਦਾਂ ਉਹਨਾਂ ਨੇ ਦੱਸਿਆ, ਜਿੱਦਾਂ ਆਪਣੇ ਟ੍ਰਾਈਕੋ ਕਾਰਡ ਆਪਾਂ ਝੋਨੇ ਦੇ ਵਿੱਚ ਟ੍ਰਾਈਕੋ ਕਾਰਡ ਦੀ ਵਰਤੋਂ ਕਰਦੇ ਹਾਂ ਆਪਾਂ।
ਟੈਕੋ ਕਾਰਡ, ਠੀਕ ਹੈ
ਟ੍ਰਾਈਕੋ ਕਾਰਡ ਉਹਦੇ ਵਿੱਚ ਨਾ ਉਹਦੇ ਉੱਤੇ ਮਿੱਤਰ ਕੀੜੇ ਹੁੰਦੇ, ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਉਹ ਪਏ ਨੇ ਉਸਦੇ।
ਜੀ। ਮਿੱਤਰ ਕੀੜੇ ਦਿਖਾ ਦੇਣ ਇੱਕ ਵਾਰੀ।
ਹਾਂਜੀ ਹਾਂ, ਉਸ ਦੇ ਉੱਪਰ ਨਾ ਮਿੱਤਰ ਕੀੜੇ ਹੁੰਦੇ ਨੇ ਟ੍ਰਾਈਕੋ ਕਾਰਡ ਦੇ।
ਬਿਲਕੁਲ, ਹਾਂਜੀ। ਹੂੰ
ਸੋ ਦੇਖੋ, ਬਾਸਮਤੀ ਆਪਾਂ ਨੇ ਤਿੰਨ ਸਰਕਲ ਬਣਾਏ ਨੇ।
ਬਿਲਕੁਲ।
ਫਲੀਦਾਰ ਇੱਕ ਫਸਲ ਆਪਾਂ ਜ਼ਰੂਰ ਦੇਣੀ ਆ ਇੱਕ, ਜਿਸ ਦੀ ਉਹਦੀ ਆਪਾਂ ਜੀ ਖਾਦ ਆ ਜਿਹੜੀ ਵਿੱਚ ਪਾਉਣੀ ਆ, ਮਤਲਬ ਵਿੱਚੇ ਪਾਉਣੀ ਆ ਉਹਨੂੰ।
ਹੂੰ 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 ਹੂੰ
ਸੋ ਆਪਾਂ ਮੂੰਗੀ ਦੀ ਬਿਜਾਈ ਕਰਦੇ ਹਾਂ ਸਭ ਤੋਂ ਪਹਿਲਾਂ।
ਸਭ ਤੋਂ ਪਹਿਲਾਂ।
ਹਾਂ, ਮੂੰਗੀ ਦੀ ਬਿਜਾਈ ਕਰਕੇ ਜਦੋਂ ਮੂੰਗੀ ਆਪਣੀ ਜੇ ਤਾਂ ਚਲੋ ਜੇ ਬਾਰਿਸ਼ ਨਹੀਂ ਹੁੰਦੀ ਆਪਾਂ ਤੜਾਈ ਕਰ ਲੈਂਦੇ ਹਾਂ, ਨਹੀਂ ਉਹਨੂੰ ਵਿੱਚੇ ਹਰੀ ਖਾਦ ਨੂੰ ਵਿੱਚੇ ਵਾਹ ਦਿੰਦੇ ਹਾਂ।
ਹੂੰ ਹੂੰ
ਸੋ ਉਹਦੇ ਨਾਲ ਕੀ ਆ, ਆਪਾਂ ਨੂੰ ਨਾਈਟ੍ਰੋਜਨ ਦੀ ਪੂਰਤੀ ਹੋ ਜਾਂਦੀ ਆ ਆਪਣੀ ਧਰਤੀ ਦੇ ਵਿੱਚ।
ਵਿੱਚੇ ਪਾ ਦਿੰਦੇ ਹਾਂ। ਇਹ ਪਹਿਲਾ ਸਟੈਪ ਮੰਨ ਸਕਦੇ ਇਸ ਨੂੰ ਸ਼ੁੱਧੀਕਰਨ ਦਾ?
ਹਾਂ, ਇਹਨੂੰ ਪਹਿਲ ਹਾਂ ਸ਼ੁੱਧੀਕਰਨ ਦਾ ਪਹਿਲਾ ਸਟੈਪ ਮੰਨ ਸਕਦੇ ਆਪਾਂ।
ਹੂੰ
ਨਾਈਟ੍ਰੋਜਨ ਦੀ ਪੂਰਤੀ ਉਹ ਆਪਣੀ ਹਰੀ ਖਾਦ ਕਰ ਦਿੰਦੀ ਆ।
ਹੂੰ ਹੂੰ
ਅਤੇ ਉਸ ਤੋਂ ਬਾਅਦ ਮੂੰਗੀ ਜਦੋਂ ਵਿੱਚ ਆਪਾਂ ਨੇ ਵਾਹਤੀ ਅਤੇ ਉਹ ਤੋਂ ਬਾਅਦ ਆਪਾਂ ਨੇ ਲਾਉਣੀ ਆ ਬਾਸਮਤੀ।
ਜੀ।
ਬਾਸਮਤੀ ਦਾ ਜਿਹੜਾ ਬੀਜ ਆ ਉਹ ਆਪਾਂ ਨੇ ਟ੍ਰਾਈਕੋਡਰਮਾ ਦੇ ਨਾਲ ਸੋਧਣਾ ਉਹਨੂੰ।
ਹੂੰ ਜੀ।
ਟ੍ਰਾਈਕੋਡਰਮਾ ਦੇ ਨਾਲ ਸੋਧ ਕੇ ਉਹਦੇ ਨਾਲ ਕੀ ਆ, ਝੰਡਾ ਰੋਗ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਹੂੰ ਹੂੰ
ਝੰਡਾ ਰੋਗ ਦੀ ਵਿੱਚ ਨਹੀਂ ਬਿਮਾਰੀ ਆਉਂਦੀ ਹੈ ਇਹਦੇ ਵਿੱਚ, ਬਾਸਮਤੀ ਦੇ ਵਿੱਚ ਝੰਡਾ ਰੋਗ ਦੀ।
ਬਿਲਕੁਲ।
ਉਹਦੇ ਨਾਲ ਝੰਡਾ ਰੋਗ ਨਹੀਂ ਲੱਗਦਾ ਹੈਗਾ ਜੇ ਆਪਾਂ ਨੂੰ ਸਹੀ ਤਰੀਕੇ ਨਾਲ ਪੰਦਰਾਂ ਗ੍ਰਾਮ ਇੱਕ ਕਿੱਲੋ ਬੀਜ ਨੂੰ ਉਹ ਲੱਗਦਾ ਅਤੇ ਉਹ ਬੀਜ ਨੂੰ ਸੋਧਿਆ ਜਾਂਦਾ, ਉਹ ਉਹਨੂੰ ਸੋਧ ਕੇ ਉਹ ਤੋਂ ਬਾਅਦ ਪਨੀਰੀ ਲਗਾਈ ਜਾਂਦੀ ਆ।
ਜੀ। ਹੂੰ ਹੂੰ ਜੀ।
ਅਤੇ ਉਸ ਤੋਂ ਬਾਅਦ ਜਦੋਂ ਪਨੀਰੀ ਪੁੱਟ ਕੇ ਆਪਣੇ ਖੇਤ ਦੇ ਵਿੱਚ ਲਗਾਉਣੀ ਆ ਉਹ, ਉਦੋਂ ਦੁਬਾਰਾ ਤੋਂ ਫੇਰ ਉਵੇਂ ਪੰਦਰਾਂ ਗ੍ਰਾਮ ਟ੍ਰਾਈਕੋਡਰਮਾ ਆਪਣਾ ਉਹਨੂੰ ਛੇ ਘੰਟੇ ਉਹਦੀ ਜੜ੍ਹਾਂ ਜੜ੍ਹਾਂ ਨੇ ਜਿਹੜੀਆਂ ਆਪਣੀਆਂ ਪਨੀਰੀ ਦੀਆਂ ਉਹਨੂੰ ਪਾਣੀ 'ਚ ਰੱਖਣਾ, ਉਸ ਤੋਂ ਬਾਅਦ ਆਪਣੇ ਖੇਤ ਦੇ ਵਿੱਚ ਲਗਾਉਣੀ ਆ।
ਹੂੰ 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 ਠੀਕ ਹੈ।
ਅਤੇ ਉਸ ਤੋਂ ਬਾਅਦ ਜਦੋਂ ਬਾਸਮਤੀ ਆਪਣੀ ਇੱਕੀ ਦਿਨ ਦੀ ਹੋ ਜਾਂਦੀ ਆ, ਇੱਕੀ ਦਿਨ ਤੋਂ ਬਾਅਦ ਨਹੀਂ ਪੱਚੀ ਦਿਨ ਦੀ ਹੋ ਜਾਂਦੀ ਜਦੋਂ ਆਪਣੀ ਬਾਸਮਤੀ, ਉਹ ਤੋਂ ਬਾਅਦ ਆਪਾਂ ਨੇ ਕੀ ਆ, ਪੱਤਾ ਲਪੇਟ ਦਾ ਹਮਲਾ ਹੁੰਦਾ ਆਪਣੇ ਬਾਸਮਤੀ ਦੇ ਉੱਪਰ।
ਹੂੰ ਪੱਚੀ ਦਿਨ ਦੀ ਜੀ। ਹੂੰ ਪੱਤਾ ਲਪੇਟ ਸੁੰਡੀ ਬਹੁਤ
ਪੱਤਾ ਲਪੇਟ ਸੁੰਡੀ ਜਾਂ ਆਪਣੀ ਕਹਿੰਦੇ ਗੋਹ ਵਾਲੀ ਸੁੰਡੀ, ਉਹਦਾ ਹਮਲਾ ਹੁੰਦਾ।
ਜੀ।
ਉਹਦੀ ਰੋਕਥਾਮ ਦੇ ਲਈ ਆਪਾਂ ਨੂੰ School of Organic Farming P A U Ludhiana ਤੋਂ ਇਹ ਆਪਣੇ ਕਾਰਡ ਮਿਲ ਜਾਂਦੇ ਨੇ।
ਹੂੰ
ਇਹਨੂੰ ਕਹਿੰਦੇ ਟ੍ਰਾਈਕੋ ਕਾਰਡ, ਮਿੱਤਰ ਕੀੜੇ।
ਜੀ। ਠੀਕ ਹੈ। ਮਿੱਤਰ ਕੀੜੇ।
ਮਿੱਤਰ ਕੀੜੇ ਇਹ ਕਾਰਡ ਨੇ ਜੋ ਆਪਾਂ ਪੱਚੀ ਦਿਨਾਂ ਤੋਂ ਸ਼ੁਰੂਆਤ ਕਰ ਸਕਦੇ ਹਾਂ। ਇੱਕ ਇੱਕ ਹਫ਼ਤੇ ਦੇ ਨਾਲ ਆਹ ਇੱਕ ਕਾਰਡ ਆ, ਇਹਦੀਆਂ ਸਟਿੱਪਾਂ ਬਣ ਜਾਂਦੀਆਂ ਨੇ, ਵੀਹ ਸਟਿੱਪਾਂ ਨਿਕਲ ਆਉਂਦੀਆਂ ਨੇ।
ਹੂੰ ਜੀ।
ਇਹ ਪੱਤੇ ਦੇ ਹੇਠਲੇ ਪਾਸੇ ਲਗਾਉਣੀਆਂ ਨੇ ਆਪਾਂ ਨੇ, ਠੀਕ ਆ ਨਾ ਜੀ।
ਠੀਕ ਹੈ
ਇਹ ਮਿੱਤਰ ਕੀੜਿਆਂ ਦੇ ਜਦੋਂ ਧੁੱਪ ਪਊਗੀ ਇਹ 'ਚੋਂ ਕੀੜੇ ਬਾਹਰੇ ਨਿਕਲਦੇ ਨੇ ਅਤੇ ਜਿਹੜੀ ਆਪਣੀ ਪੱਤਾ ਲਪੇਟ ਦੀ ਆਂਡੇ ਨੇ ਸੁੰਡੀ ਦੇ, ਉਹਨਾਂ ਨੂੰ ਡਿਸਟਰੋਏ ਕਰ ਦਿੰਦੇ ਨੇ, ਉਹ ਤੋਂ ਬਚਾਅ ਹੋ ਜਾਂਦਾ ਆਪਣਾ ਪੱਤਾ ਲਪੇਟ ਤੋਂ।
ਜੀ। ਉਸ ਤੋਂ ਬਚਾਅ ਹੋ ਜਾਂਦਾ। ਹੂੰ ਠੀਕ ਹੈ।
ਅਤੇ ਇੱਕ ਆਉਂਦੀ ਆ ਆਪਣੀ ਨਿੰਮ ਦੀ ਸਪਰੇਅ ਨਾਲ।
ਨਿੰਮ ਦੀ ਸਪਰੇਅ।
ਹਾਂ, ਜੇ ਤੁਹਾਨੂੰ ਲੱਗਦਾ ਫਿਰ ਵੀ ਜ਼ਿਆਦਾ ਆਪਣਾ ਦੇਖੋ ਸਰਵੇਖਣ ਕਰਨਾ ਆਪਣਾ ਖੇਤ ਦੇ ਵਿੱਚ ਫਰਜ਼ ਬਣਦਾ ਆਪਦਾ, ਲਗਾਤਾਰ ਆਪਦਾ ਦੇਖਦੇ ਰਹੋ ਰੋਜ਼ ਆਪਣਾ ਵੀ ਕੀ ਆਪਣੀ ਸਥਿਤੀ ਕੀ ਆ ਆਪਣੀ ਫਸਲ ਦੀ।
ਹੂੰ ਹੂੰ ਸਥਿਤੀ ਕੀ ਹੈ?
ਹਾਂ ਹਾਂ ਉਹਦੇ ਬਾਅਦ ਜੇ ਤੁਹਾਨੂੰ ਫੇਰ ਵੀ ਐਂ ਲੱਗਦਾ ਤਾਂ ਆਪਾਂ ਕੀ ਕਰੋ, ਆਪਾਂ ਨਿੰਮ ਦੀ ਸਪਰੇਅ ਕਰ ਸਕਦੇ ਹਾਂ।
ਹੂੰ ਨਿੰਮ ਦੀ ਸਪਰੇਅ।
ਹਾਂ ਜੀ, ਨਿੰਮ ਦੀ ਸਪਰੇਅ ਕਰ ਸਕਦੇ ਹਾਂ। ਜੇ ਫੇਰ ਵੀ ਨਹੀਂ ਆਪਣੇ ਤੋਂ ਕੋਈ ਰੋਕਥਾਮ ਹੁੰਦੀ ਤਾਂ ਤੀਜਾ ਹੱਲ ਉਹਦਾ ਇਹ ਆ, ਪਾਣੀ ਦਾ ਭਰ ਕੇ ਕਿਆਰੇ ਨੂੰ ਮੁੰਜ ਦੀ ਰੱਸੀ ਜਾਂ ਖੋਪੇ ਦੀ ਦਸ ਮੀਟਰ ਲੰਬੀ ਰੱਸੀ ਲੈ ਕੇ ਇੱਕ ਵਾਰੀ ਪਰਾਂ ਨੂੰ ਫਿਰ ਜੋ, ਇੱਕ ਵਾਰ ਫੇਰ ਵਾਪਸ ਫਿਰ ਜੋ।
ਹੂੰ ਹੂੰ ਹੂੰ
ਉਹਦੇ ਨਾਲ ਕੀ ਆ, ਪਾਣੀ ਦਾ ਕਿਆਰਾ ਭਰਿਆ ਹੋਊ, ਜਿਹੜੀ ਪੱਤਾ ਲਪੇਟ ਸੁੰਡੀ ਹੋਊ ਪਾਣੀ 'ਚ ਗਿਰ ਕੇ ਨਸ਼ਟ ਹੋ ਜਾਊਗੀ।
ਹੂੰ ਕਹਿਣ ਦਾ ਭਾਵ ਹੈ ਕੀਟਨਾਸ਼ਕ ਦਵਾਈਆਂ ਯੂਰੀਆ ਤੇ ਰਸਾਇਣਿਕ ਖਾਦਾਂ ਤੋਂ ਤੁਸੀਂ ਬਿਨਾਂ ਸਾਰਾ ਪ੍ਰੋਸੈਸ ਕੀਤਾ ਜਾਂਦਾ ਹੈ।
ਹਾਂ, ਇਹਦੇ ਨਾਲ ਹਾਂ, ਉਹ ਤੋਂ ਬਿਨਾਂ ਉਸ ਤੋਂ ਬਿਨਾਂ ਦੇਖੋ, ਨਹੀਂ ਜੇ ਆਪਾਂ ਇਹ ਨਹੀਂ ਕਰਦੇ ਫਿਰ ਆਪਾਂ ਨੂੰ ਉਹਦੇ ਲਈ ਫੇਮ, ਕੋਰਾਜਨ ਵਰਗੀਆਂ ਦਵਾਈਆਂ ਵਰਤਣੀਆਂ ਪੈਂਦੀਆਂ ਨੇ, ਜੋ ਕਿ ਜ਼ਹਿਰ ਇੱਕ ਤਰ੍ਹਾਂ ਦੀ ਫਸਲ ਦੇ ਵਿੱਚ ਚਲੀ ਜਾਂਦੀ ਹੈ ਜੋ, ਠੀਕ ਆ ਨਾ।
ਹੂੰ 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 ਹੂੰ
ਉਸ ਤੋਂ ਬਾਅਦ ਆਪਣੇ ਆਉਂਦਾ ਅਟੈਕ ਜੀ ਇਹਦਾ ਆਪਣਾ ਤੇਲੇ ਦਾ।
ਤੇਲੇ ਦਾ।
ਤੇਲੇ ਦਾ ਅਟੈਕ ਦੇਖੋ, ਉਹਦੇ ਲਈ ਚੈਸ ਦਵਾਈ ਵਰਤੀ ਜਾਂਦੀ ਆ, ਉਸ਼ੀਨ, ਜ਼ਹਿਰੀਲੀਆਂ ਦਵਾਈਆਂ ਪਾਈਆਂ ਜਾਂਦੀਆਂ ਨੇ ਬਹੁਤ।
ਜੀ।
ਪਰ ਉਹਦਾ ਆਪਾਂ ਨੂੰ ਤੋੜ ਜਿਹੜਾ P A U school of organic farming ਨੇ ਦਿੱਤਾ, ਉਹਦਾ ਤੋੜ ਹੈਗਾ ਆਪਣਾ ਨਿੰਮ ਦੀ ਸਪਰੇਅ, ਠੀਕ ਆ ਨਾ।
ਹੂੰ ਹੂੰ
ਨੀਮ ਦੀ ਸਪਰੇਅ ਨੇ ਕੀ ਕਰਨਾ, ਪੱਤਾ ਇੱਕ ਲੀਟਰ ਆਪਾਂ ਇੱਕ ਕਿੱਲੇ ਦੇ ਵਿੱਚ ਯੂਜ਼ ਕਰਦੇ ਹਾਂ, ਅਤੇ ਉਹਨੇ ਕੀ ਆ, ਪੱਤਾ ਕੌੜਾ ਕਰ ਦੇਣਾ, ਜੋ ਆਪਣਾ ਤੇਲਾ ਹੁੰਦਾ ਉਹਨੇ ਉਹਨੂੰ ਖਾਣਾ ਨਹੀਂ ਹੈਗਾ।
ਜੀ। ਹੂੰ
ਕੁਛ ਆਪਣੀ ਬਾਸਮਤੀ ਦੀ ਉਮਰ ਵੀ ਘੱਟ ਹੁੰਦੀ ਆ, ਤਾਂ ਕਰਕੇ ਉਹ ਜਲਦੀ ਪੱਕ ਜਾਂਦੀ ਆ, ਤੇਲੇ ਦੇ ਅਟੈਕ ਤੋਂ ਪਹਿਲਾਂ ਵੀ ਪੱਕ ਜਾਂਦੀ ਆ।
ਬਿਲਕੁਲ। ਹੂੰ
ਕੀ ਗੱਲ, ਨੀਮ ਦੀ ਸਪਰੇਅ ਦੀ ਜ਼ਰੂਰਤ ਵੀ ਨਹੀਂ ਪੈਂਦੀ ਹੈਗੀ।
ਬਿਲਕੁਲ ਬਿਲਕੁਲ। ਹਰਦੀਪ ਜੀ, ਤੁਸੀਂ organic ਖੇਤੀ ਕਰ ਰਹੇ ਹੋ, ਬੀੜਾ ਚੁੱਕਿਆ ਤੁਸੀਂ ਆਪਦੀ ਜ਼ਮੀਨ ਨੂੰ, ਹਨਾ, ਜ਼ਹਿਰ ਮੁਕਤ ਕੀਤਾ ਉਸ ਨੂੰ।
ਹਾਂ ਜੀ, ਹਾਂਜੀ,
ਇਸ ਦਾ ਤੁਹਾਨੂੰ ਹੁਣ ਜਿਹੜੀ ਇਸ ਦੀ ਫਸਲ ਕਰਦੇ ਹੋ ਤੁਸੀਂ, ਜਿਵੇਂ ਜੀਰੀ ਕਰ ਲਾਉਂਦੇ ਹੋ, ਚਾਵਲ ਆਉਂਦਾ, ਉਤਪਾਦ ਕਰਦੇ ਹੋ, ਉਸ ਦਾ ਤੁਹਾਨੂੰ ਮੁੱਲ ਮਿਲ ਰਿਹਾ?
ਮੁੱਲ ਮਿਲ ਰਿਹਾ ਜੀ। ਦੇਖੋ ਕਣਕ ਆ ਜੋ, ਕਣਕ ਤਾਂ ਮੇਰੀ ਘਰੋਂ ਹੀ ਮੈਨੂੰ ਫੋਨ ਆ ਜਾਂਦੇ ਨੇ, ਮੈਂ ਆਪ ਟੈਂਪੂ ਕਰਵਾ ਕੇ ਕਿਰਾਇਆ ਆਪਣੇ ਕਸਟਮਰ ਦਿੰਦੇ ਨੇ, ਜੋ ਫਾਰਮਰ ਆਪਣੇ ਤੋਂ ਲੈਂਦੇ ਨੇ, ਅਤੇ ਉਹ ਕਣਕ ਆਪਣੀ ਖੜ੍ਹੇ ਪੈਰ ਆਪਣੀ ਪਹਿਲੀ ਫੋਨ 'ਤੇ ਵਿਕ ਜਾਂਦੀ ਆ ਆਪਣੀ।
ਅੱਛਾ। ਹੂੰ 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 ਹੂੰ
ਉਸ ਤੋਂ ਬਾਅਦ ਆਪਣੇ ਦੇਖੋ ਪੰਜਾਬ 'ਚ ਚੌਲ ਘੱਟ ਲੱਗਦਾ, ਚੌਲ ਦੀ ਮੈਨੂੰ ਸਮੱਸਿਆ ਆਈ ਤੀ, ਉਹਦੇ ਲਈ ਮੈਂ ਡਾਕਟਰ ਸੋਹਣ ਸਿੰਘ ਵਾਲੀਆ ਜੀ ਨੇ, ਡਾਇਰੈਕਟਰ ਨੇ ਸਕੂਲ ਆਫ organic farming ਦੇ, ਉਹਨਾਂ ਨਾਲ ਵੀ ਮੈਂ ਗੱਲ ਕਰੀ ਸੀ।
ਵਿਕ ਜਾਂਦੀ ਹੈ ਜੀ। ਹੂੰ
ਉਹਨਾਂ ਨੇ ਵੀ ਮੈਨੂੰ ਉੱਥੇ ਨੰਬਰ ਦਿੱਤਾ, ਉਹਨਾਂ ਨੂੰ ਕੁਛ ਐਤਕੀ ਮੈਂ ਵੇਚਤੀ ਆਪਣੀ ਕਣਕ, ਸੌਰੀ ਬਾਸਮਤੀ।
ਹੂੰ ਬਾਸਮਤੀ
ਅਤੇ ਹੁਣ ਇੱਕ ਆਪਣੇ ਡਾਕਟਰ ਏ ਐਸ ਮਾਨ ਜੀ ਨੇ ਰੋਸ਼ਨ ਵਾਲੇ ਤੋਂ, ਹੋਮੋਪੈਥੀ ਦੇ ਬਹੁਤ ਮਾਹਿਰ ਡਾਕਟਰ ਨੇ, ਉਹਨਾਂ ਨੇ ਨਾ ਡੀ ਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਪਹਿਲ ਮੰਡੀ ਲਗਾਉਂਦੇ ਨੇ ਉਹ ਸੰਗਰੂਰ।
ਜੀ, ਪਹਿਲ ਮੰਡੀ, ਹਾਂ ਬਿਲਕੁਲ।
ਹਾਂ, ਪਹਿਲ ਮੰਡੀ ਲੱਗਦੀ ਹੈ ਸੰਗਰੂਰ, ਅਸੀਂ ਹਰ ਸੰਡੇ ਉੱਥੇ ਜਾਂਦੇ ਹਾਂ, ਬੀ ਐਸ ਐਨ ਪਾਰਕ ਦੇ ਮੂਹਰੇ ਲੱਗਦੀ ਆ।
ਵਧੀਆ ਆਮਦਨ ਕਮਾ ਰਹੇ ਹੋ ਕਹਿਣ ਤੋਂ ਭਾਵ।
ਹਾਂ ਜੀ ਹਾਂ, ਇੱਕ ਸੌ ਦਸ ਰੁਪਏ ਕਿੱਲੋ ਮੈਂ ਚੌਲ ਕਢਾ ਕੇ ਉੱਥੇ ਆਪਣੇ ਕੈਮੀਕਲ ਫ੍ਰੀ ਸੇਫ ਫੂਡ ਚੌਲ ਵੇਚਦਾ ਜੀ ਉੱਥੇ।
ਹੁਣ ਤਾਂ ਲੋਕ ਵੀ ਬਹੁਤ ਜਾਗਰੂਕ ਹੋ ਗਏ ਸਿਹਤ ਪ੍ਰਤੀ।
ਬਹੁਤ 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 ਆਉਂਦੇ ਨੇ ਉੱਥੇ, ਪਤਾ ਲੱਗਦਾ। ਦੇਖੋ ਬਿਮਾਰੀ ਵੀ ਬਹੁਤ ਵੱਧ ਗਈ, ਕੈਂਸਰ ਵਰਗੀਆਂ ਬਿਮਾਰੀਆਂ ਬਹੁਤ ਵੱਧ ਗਈਆਂ, ਲੋਕਾਂ ਨੂੰ ਪਤਾ ਵੀ ਲੱਗ ਰਿਹਾ।
ਹੂੰ
ਪਰ ਅੱਗੇ ਅੱਗੇ ਕੋਈ ਬਿਮਾਰੀ ਹੁੰਦੀ ਤੀ ਨਾ, ਅਗਲਾ ਕਹਿੰਦਾ ਸੀ ਯਾਰ ਆਹ ਬਿਮਾਰੀ ਆਮ ਹੋ ਗਈ ਹੁਣ, ਕੈਂਸਰ ਵਰਗੀ ਬਿਮਾਰੀ।
ਹੁਣ ਤੁਹਾਡੀ ਇਹ ਵੀਡੀਓ ਦੇਖ ਕੇ ਕਈ ਕਿਸਾਨ ਨੇ ਜਿਹੜੇ organic ਖੇਤੀ ਦਾ ਰੁਖ ਕਰਨਗੇ, ਤਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਤਿੰਨ ਸਾਲ ਦੀ ਕੜੀ ਤਪੱਸਿਆ ਤਾਂ ਕਰਨੀ ਪੈਣੀ ਉਹਨਾਂ ਨੂੰ।
ਹਾਂਜੀ ਹਾਂ ਜੀ ਹਾਂ, ਤਿੰਨ ਸਾਲ ਦੇਖੋ, ਤਿੰਨ ਸਾਲ ਪੂਰੇ ਲੱਗਣਗੇ। ਇਹ ਦੇਖੋ ਇੰਨੀਆਂ ਭਰਿਆਂ ਸਪਰੇਆਂ ਸਿੱਟਤੀਆਂ, ਇਹਦਾ ਧਰਤੀ ਦਾ ਮਾਦਾ ਸਹੀ ਹੋਣ ਨੂੰ ਤਿੰਨ ਸਾਲ ਤਾਂ ਘੱਟੋ ਘੱਟ ਲੱਗਣਗੇ।
ਜੀ ਬਿਲਕੁਲ ਲੱਗਣਗੇ।
ਹਾਂ ਜੀ ਹਾਂ, ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਆਪਣੀ ਧਰਤੀ ਹੈ ਜੋ ਜ਼ਹਿਰ ਮੁਕਤ ਹੋ ਗਈ।
ਬਿਲਕੁਲ।
ਹਾਂ ਜੀ ਹਾਂ।
ਸੋ ਹੋਰ ਤੁਸੀਂ ਹੋਰ ਉਹਨਾਂ ਕਿਸਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਜਿਹੜੇ ਕਿ ਕਈ ਫਸਲਾਂ 'ਚ ਇੱਦਾਂ ਦਾ ਰੇਹਾਂ ਸਪਰੇਹਾਂ ਕਰਦੇ ਨੇ?
ਦੇਖੋ ਮੈਂ ਇਹੀ ਗੱਲ ਕਹਿਣਾ ਚਾਹੂੰਗਾ, ਇਹ ਵਿਧੀ ਆ ਜਿਹੜੀ ਹਰੇਕ ਕੋਈ ਅਪਣਾ ਸਕਦਾ।
ਹੂੰ
ਦੇਖੋ ਕਣਕ ਦੀ ਵੀ ਹੁਣ ਤੁਹਾਡੇ ਸਾਹਮਣੇ ਆ ਕਣਕ, ਤੁਸੀਂ ਦੇਖ ਲਓ, ਇਹਦੀ ਗੜਾਈ ਕਰੀ ਆਪਾਂ ਨੇ ਕਰਨ ਨੂੰ ਵੀਲ ਹੋ ਵੀਲ ਹੋਏ ਨਾਲ, ਹਾਂ ਜੀ ਹਾਂ, ਵੀਲ ਹੋਏ ਨਾਲ ਆਪਾਂ ਨੇ ਗੜਾਈ ਕਰੀ ਆ ਇਹ।
ਜੀ। ਗੜਾਈ ਵੀ ਤੁਸੀਂ ਉਹਦੇ ਨਾਲ ਕੀਤੀ ਸੀ, ਆਫ ਕੈਮਰਾ ਗੱਲ ਕਰ ਸੀ, ਵੀਲ ਹੋਏ ਨਾਲ ਕੀਤੀ ਇਹਨਾਂ ਨੇ। ਠੀਕ ਹੈ।
ਅਤੇ ਨਹੀਂ, ਇਹਦੇ ਉੱਤੇ ਆਪਾਂ ਨੂੰ ਕੀ ਆ, ਹੁਣ ਅੱਜ ਕੱਲ੍ਹ ਫਾਰਮਰ ਕੀ ਕਰ ਰਹੇ ਨੇ, ਸੰਕੋਰ ਪਾ ਰਹੇ ਨੇ, ਮਰਦਾ ਗੁੱਲੀ ਡੰਡਾ ਫੇਰ ਵੀ ਨਹੀਂ।
ਹੂੰ ਹੂੰ
ਫਿਰ ਉਹ ਤੋਂ ਬਾਅਦ ਆਪਣੀਆਂ ਕੋਈ ਟੋਟਲ ਟੌਪਕ ਛੀ ਆਪਣਾ ਟੋ ਟੋਟਲ ਵਰਗੀਆਂ ਸਪਰੇਆਂ ਹੋਰ ਇਹੋ ਜਿਹੀਆਂ ਕਰ ਰਹੇ ਨੇ, ਮਤਲਬ ਗੁੱਲੀ ਡੰਡਾ ਮਾਰਨ ਲਈ।
ਜੀ ਹੂੰ ਹੂੰ ਹੂੰ
ਮਰਦਾ ਫੇਰ ਵੀ, ਫੇਰ ਵੀ ਤਿੰਨ ਤਿੰਨ ਸਪਰੇਆਂ ਹੋ ਜਾਂਦੀਆਂ ਨੇ ਇਹਦੇ ਉੱਤੇ ਕਣਕ ਦੇ।
ਹੂੰ ਹੂੰ
ਪਰ ਆਪਾਂ ਨੇ ਦੇਖੋ ਗੁਡਾਈ ਕਰੀ ਆ, ਇਹਦਾ ਇੱਕ ਹੋਰ ਫਾਇਦਾ, ਮਿੱਟੀ ਆ ਜੋ ਨਾ ਲੱਗ ਜਾਂਦੀ ਆ ਜੜ੍ਹਾਂ ਨੂੰ।
ਹੂੰ
ਇਹ ਜੇ ਕੋਈ ਹਨੇਰੀ ਆਉਂਦੀ ਆ ਮੀਂਹ ਦੇ ਵਿੱਚ ਹੈ ਨਾ, ਇਹ ਗਿਰਦੀ ਵੀ ਨਹੀਂ ਹੈਗੀ ਕਣਕ, ਸਗੋਂ ਇਹਦਾ ਝਾੜ ਵੱਧਦਾ ਹੁਣ ਉਲਟਾ।
ਹੂੰ ਹੂੰ ਹੂੰ
ਪਹਿਲੇ ਦੋ ਸਾਲ ਮੈਨੂੰ ਲੱਗਿਆ ਸੀ ਅਤੇ ਹੁਣ ਇਹਦਾ ਝਾੜ ਆ ਜੋ ਬਰਾਬਰ ਹੀ ਨਿਕਲਦਾ, ਸਗੋਂ ਵੱਧ ਵੀ ਗਿਆ ਝਾੜ ਆਪਣੀ ਕਣਕ ਦਾ ਵੀ, ਬਾਸਮਤੀ ਦਾ ਵੀ ਬਹੁਤ ਵਧੀਆ ਝਾੜ ਨਿਕਲਣ ਲੱਗ ਗਿਆ ਹੁਣ।
ਹੂੰ ਵਧੀਆ।
ਹਾਂ, ਜ਼ਮੀਨ ਨੂੰ ਚਲੋ ਸਮਾਂ ਲੱਗਦਾ।
ਸ਼ੁਰੂਆਤੀ ਦੌਰ 'ਚ ਘਟਿਆ ਸੀ ਝਾੜ, ਪਰ ਹੁਣ ਓਨਾ ਹੀ ਹੋ ਗਿਆ, ਬਰਾਬਰ ਹੋ ਗਿਆ।
ਹਾਂ ਸ਼ੁਰੂਆਤ, ਹਾਂ ਹੁਣ ਉਨੀ, ਹਾਂ ਹਾਂ ਦੋ ਸਾਲ ਮੇਰਾ ਘਟਿਆ, ਹੁਣ ਬਰਾਬਰ ਹੀ ਹੋ ਗਿਆ, ਮੁੱਲ ਵੱਧ ਗਿਆ ਹੁਣ ਮੇਰਾ।
ਤੇ ਮੁੱਲ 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 ਵੱਧ ਗਿਆ, ਮੁੱਲ ਵੱਧ ਗਿਆ, ਝਾੜ ਵੀ ਵੱਧ ਗਿਆ।
ਹੁਣ ਦੇਖੋ ਕਣਕ ਵੀਰ ਜੀ, ਹੁਣ ਦੇਖੋ ਮੈਂ ਚਾਲੀ ਰੁਪਏ ਕਿੱਲੋ ਕਣਕ ਮੈਂ ਸੇਲ ਕਰ ਰਿਹਾ, ਕਿੱਥੇ ਹੁਣ ਬਾਈ ਰੁਪਏ ਸਰਕਾਰੀ ਰੇਟ ਆ, ਡਬਲ ਹੋ ਗਿਆ।
ਹੂੰ
ਜੇ ਆਪਣਾ ਪੰਜਾਹ ਹਜ਼ਾਰ ਦੀ ਲਾ ਲਓ, ਜੇ ਦੋ ਹਜ਼ਾਰ ਰੁਪਇਆ ਰੇਟ ਹੋਵੇ ਕੁਆਂਟਲ ਦਾ ਸਰਕਾਰੀ, ਪੰਜਾਹ ਹਜ਼ਾਰ ਦੀ ਹੋਈ ਮੇਰੀ ਲੱਖ ਦੀ ਵਿਕ ਰਹੀ ਆ, ਡਬਲ ਹੋ ਗਈ, ਮੈਨੂੰ ਤਾਂ ਫਾਇਦਾ ਹੀ ਇਹ ਚੀਜ਼ ਦਾ।
ਬਿਲਕੁਲ ਬਿਲਕੁਲ
ਸੋ ਸਮਾਂ ਲੱਗਦਾ, ਹੌਲੀ ਹੌਲੀ ਸਾਰਾ ਲਾਈਨ 'ਤੇ ਲਿਆਉਣਾ ਪੈਂਦਾ ਆਪਣਾ, ਪਰ ਜੇ ਆਪਾਂ ਜ਼ਹਿਰ ਮੁਕਤ ਚੀਜ਼ ਖਾਣੀ ਆ।
ਬਿਲਕੁਲ। ਦੋਵੇਂ ਸਨ ਹਰਦੀਪ ਸਿੰਘ ਕਿਸਾਨ, ਜਿਹੜੇ ਕਿ ਜ਼ਿਲ੍ਹਾ ਸੰਗਰੂਰ ਦੇ ਸਕਰੌਦੀ ਪਿੰਡ ਦੇ ਵਸਨੀਕ ਨੇ, ਜਿਹੜੇ ਕਿ organic ਖੇਤੀ ਕਰਕੇ ਵਧੀਆ ਆਮਦਨ ਕਮਾ ਰਹੇ ਨੇ। ਸੋ ਹੋਰਾਂ ਕਿਸਾਨਾਂ ਨੂੰ ਵੀ ਸੇਧ ਦੇ ਰਹੇ ਨੇ ਕਿ ਤੁਸੀਂ ਵੀ organic ਖੇਤੀ ਦਾ ਰੁਖ ਕਰੋ। ਜੇ ਰੁਖ ਕਰਨਾ ਹੈ ਤਾਂ ਘੱਟੋ ਘੱਟ ਤਿੰਨ ਸਾਲ ਤਪੱਸਿਆ ਕਰਨੀ ਪੈਣੀ ਹੈ ਆਪਣੀ ਜ਼ਮੀਨ ਦਾ ਸ਼ੁੱਧੀਕਰਨ ਲਈ। Daily Post Punjabi ਲਈ ਮੈਂ ਰਾਜੀਵ ਸ਼ਰਮਾ।